ਜੀਵਨ ਕੋਈ ਸਮੱਸਿਆ ਨਹੀਂ ਹੈ ਜਿਸ ਨੂੰ ਹਰ ਸਮੇਂ ਸੁਲਝਾਉਣਾ ਹੈ। ਬਸ ਯਾਦ ਰੱਖੋ ਕਿ ਜੀਵਨ ਦਾ ਉਦੇਸ਼ ਹੈ ਕੁਝ ਅਜਿਹਾ ਕਰਨ 'ਚ ਵਿਅਸਤ ਰਹਿਣਾ ਜੋ ਤੁਹਾਨੂੰ ਪਸੰਦ ਹੋਵੇ ਤੇ ਨਾਲ ਹੀ ਅਜਿਹੇ ਲੋਕਾਂ ਵਿੱਚ ਘਿਰੇ ਰਹਿਣਾ ਜੋ ਤੁਹਾਨੂੰ ਪਿਆਰ ਕਰਦੇ ਹੋਣ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Kuldeep Gill ਲੈ ਕੇ ਆਈ ਹਾਂ ਤੁਹਾਡੇ ਲਈ ਪੂਰੀ ਦੁਨੀਆ ਨੂੰ ਜਿਉਣ ਦਾ ਢੰਗ ਦੱਸਣ ਵਾਲੀ ਜਾਪਾਨੀ ਫਿਲਾਸਫੀ ਤੇ ਆਧਾਰਿਤ ਕਿਤਾਬ ikigai, ਜਿਸ ਨੂੰ ਲਿਖਿਆ ਹੈ ਸਪੇਨ ਦੇ ਦੋ ਮਸ਼ਹੂਰ ਲੇਖਕਾਂ ਹੈਕਟਰ ਗਾਰਸੀਆ ਤੇ ਫਰਾਂਸਿਕ ਮੋਰਾਲਿਸ ਨੇ। ਤੇ ਅੱਜ ਦੀ ਸਾਡੀ ਚਰਚਾ ਦਾ ਵਿਸ਼ਾ ਹੈ ਲੋਗੋਥੈਰੇਪੀ ਤੋਂ ikigai ਤੱਕ, ਆਪਣੇ ਜੀਵਨ ਦਾ ਮਕਸਦ ਜਾਣ ਕੇ ਇੱਕ ਲੰਬੀ ਉਮਰ ਜੀਣ ਦੀ ਕਲਾ। ਹੁਣ ਤੱਕ ਅਸੀਂ ਜਾਣਿਆ ਕਿ ਕਿਸ ਤਰ੍ਹਾਂ ਜਾਪਾਨ ਦੇ ਇੱਕ ਛੋਟੇ ਜਿਹੇ ਟਾਪੂ ਦੇ ਲੋਕ ਦੁਨੀਆ ਭਰ ਦੇ ਸਭ ਤੋਂ ਲੰਮੀ ਉਮਰ ਦੇ ਸਮੂਹ ਵਜੋਂ ਜਾਣੇ ਜਾਂਦੇ ਹਨ। ਉਹਨਾਂ ਦੇ ਇਸ ਲੰਬੇ ਜੀਵਨ ਦਾ ਕਾਰਨ ਹੈ ਉਹਨਾਂ ਦਾ ਫੂਡ ਕਲਚਰ, ਉਹਨਾਂ ਦਾ ਵੇ ਆਫ ਲਿਵਿੰਗ ਅਤੇ ikigai ਯਾਨੀ ਜੀਣ ਦਾ ਉਦੇਸ਼। ਆਖਿਰ ਲੋਗੋਥੈਰੇਪੀ ਕਿਸ ਨੂੰ ਕਹਿੰਦੇ ਹਨ? ਇਹ ਮਾਨਸਿਕ ਉਪਚਾਰ ਦਾ ਇੱਕ ਅਜਿਹਾ ਤਰੀਕਾ ਹੈ ਜਿਸ ਵਿੱਚ ਪੇਸ਼ੈਂਟ ਸਿੱਧੇ ਬੈਠ ਕੇ ਆਪਣੇ ਥੈਰੇਪਿਸਟ ਦੇ ਕੁਝ ਅਜਿਹੇ ਸਵਾਲਾਂ ਦਾ ਜਵਾਬ ਦਿੰਦਾ ਹੈ ਜਿਸ ਨੂੰ ਸੁਣਨਾ ਆਮ ਤੌਰ ਤੇ ਬਹੁਤ ਮੁਸ਼ਕਿਲ ਹੁੰਦਾ ਹੈ। ਜਿਵੇਂ ਕਿਸੇ ਮਰੀਜ਼ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਇਹ ਪੁੱਛਣਾ ਕਿ ਉਸਨੇ ਹਾਲੇ ਤੱਕ ਆਤਮ ਹੱਤਿਆ ਕਿਉਂ ਨਹੀਂ ਕੀਤੀ। ਇਸ ਸਵਾਲ ਦੇ ਜਵਾਬ 'ਚ ਅਕਸਰ ਉਸ ਮਰੀਜ਼ ਨੂੰ ਆਪਣੇ ਜਿਉਣ ਦੀ ਕੋਈ ਵਾਜਿਬ ਵਜ੍ਹਾ ਮਿਲ ਹੀ ਜਾਂਦੀ ਹੈ, ਯਾਨੀ ਉਸ ਨੂੰ ਆਪਣੇ ਜੀਵਨ ਦੇ ਵਾਈ ਦਾ ਆਨਸਰ ਮਿਲ ਜਾਂਦਾ ਹੈ ਅਤੇ ਫਿਰ ਉਹ ਜੀਣ ਦੀ ਇਸੇ ਵਜ੍ਹਾ ਨਾਲ ਆਪਣੀ ਅੱਗੇ ਦੀ ਯਾਤਰਾ ਸ਼ੁਰੂ ਕਰਦਾ ਹੈ। ਇਹਦੇ 'ਚ ਲੋਗੋਥੈਰੇਪੀ ਨੇ ਕੀ ਕੀਤਾ? ਤੁਹਾਨੂੰ ਤੁਹਾਡੇ ਜੀਵਨ ਦਾ ਮਕਸਦ ਲੱਭਣ 'ਚ ਥੋੜ੍ਹੀ ਜਿਹੀ ਮਦਦ। ਲੋਗੋਥੈਰੇਪੀ ਆਮ ਇਨਸਾਨ ਨੂੰ ਉਸਦੇ ਜੀਵਨ ਦਾ ਮਕਸਦ ਲੱਭਣ ਵਿੱਚ ਉਸਦੀ ਮਦਦ ਕਰਦੀ ਹੈ, ਜਿਸ ਦੇ ਕਾਰਨ ਉਹਨਾਂ ਦੇ ਜੀਵਨ ਨੂੰ ਜੀਣ ਲਈ ਨਵਾਂ ਅਰਥ ਮਿਲਦਾ ਹੈ, ਜਿਉਣ ਦੀ ਨਵੀਂ ਉਮੀਦ ਮਿਲਦੀ ਹੈ ਤੇ ਉਹ ਨਵੇਂ ਉਤਸ਼ਾਹ ਨਾਲ ਅੱਗੇ ਦਾ ਜੀਵਨ ਜੀਣ ਲੱਗਦੇ ਹਨ। ਇਸ ਦੇ ਨਾਲ ਹੀ ਉਹ ਆਪਣੀ ਨਕਾਰਾਤਮਕ ਜੀਵਨ ਸ਼ੈਲੀ ਯਾਨੀ ਨੈਗੇਟਿਵ ਲਾਈਫ ਸਟਾਈਲ ਨੂੰ ਬਦਲ ਕੇ ਆਪਣੀਆਂ ਸਮੱਸਿਆਵਾਂ ਤੇ ਜਿੱਤ ਪ੍ਰਾਪਤ ਕਰਨਾ ਵੀ ਸਿੱਖ ਲੈਂਦੇ ਹਨ। ਚਲੋ ਹੁਣ ਗੱਲ ਕਰਦੇ ਹਾਂ ਆਪਣੇ ਅਸਤਿਤਵ ਯਾਨੀ ਆਪਣੀ ਹੋਂਦ ਦੀ ਲੜਾਈ ਦੇ ਬਾਰੇ 'ਚ। ਦੇਖੋ, ਜਦੋਂ ਸਾਡੇ ਜੀਵਨ ਦਾ ਕੋਈ ਉਦੇਸ਼ ਨਹੀਂ ਹੁੰਦਾ ਜਾਂ ਉਹ ਧੁੰਦਲਾ ਜਿਹਾ ਹੁੰਦਾ ਹੈ, ਤਾਂ ਸਾਨੂੰ ਆਪਣੇ ਅਸਤਿਤਵ ਯਾਨੀ ਹੋਂਦ ਦੇ ਬਾਰੇ ਵੀ ਨਿਰਾਸ਼ਾ ਜਿਹੀ ਮਹਿਸੂਸ ਹੋਣ ਲੱਗਦੀ ਹੈ। ਇਹ ਕੋਈ ਸਧਾਰਨ ਨਿਰਾਸ਼ਾ ਨਹੀਂ ਹੈ। ਉਸ ਨਿਰਾਸ਼ਾ 'ਚ ਵੀ ਇੱਕ ਊਰਜਾ ਲੁਕੀ ਹੋਈ ਹੁੰਦੀ ਹੈ ਜੋ ਨਵ ਨਿਰਮਾਣ ਦਾ ਕਾਰਨ ਬਣਦੀ ਹੈ। ਇਸ ਲਈ ਇਸ ਨਿਰਾਸ਼ਾ ਨੂੰ ਵੀ ਪੋਜ਼ੀਟਿਵ ਫੀਲਿੰਗ ਦੇ ਰੂਪ 'ਚ ਦੇਖਣਾ ਚਾਹੀਦਾ ਹੈ। ਬਾਕੀ ਥੈਰੇਪੀਜ਼ ਦੀ ਤਰ੍ਹਾਂ ਲੋਗੋਥੈਰੇਪੀ ਇਸ ਨਿਰਾਸ਼ਾ ਨੂੰ ਮਾਨਸਿਕ ਬਿਮਾਰੀ ਨਹੀਂ ਮੰਨਦੀ, ਬਲਕਿ ਉਸ ਨੂੰ ਇੱਕ ਅਧਿਆਤਮਕ ਖੋਜ ਵਾਂਗ ਲੈਂਦੀ ਹੈ। ਇਹ ਇੱਕ ਨੈਚੁਰਲ ਪ੍ਰੋਸੈਸ ਹੈ ਜਿਸ ਵਿੱਚ ਲੋਕ ਆਪਣੇ ਆਪ ਜਾਂ ਕਿਸੇ ਹੋਰ ਦੀ ਮਦਦ ਨਾਲ ਆਪਣੀ ਹੋਂਦ ਦੀ ਤਲਾਸ਼ ਕਰਦੇ ਹਨ। ਲੋਗੋਥੈਰੇਪੀ ਦੁਚਿੱਤੀ ਨੂੰ ਦੂਰ ਕਰਕੇ ਆਪਣੇ ਗੋਲਜ਼ ਅਚੀਵ ਕਰਨ ਵਿੱਚ ਵੀ ਸਹਿਯੋਗ ਕਰਦੀ ਹੈ। ਵਿਕਟਰ ਫਰੈਂਕਲ ਨੇ ਆਪਣੀ ਕਿਤਾਬ ਮੈਨਸ ਸਰਚ ਫਾਰ ਮੀਨਿੰਗ ਵਿੱਚ ਲਿਖਿਆ ਹੈ ਕਿ ਜਿਸ ਨੂੰ ਆਪਣੇ ਵਾਈ ਯਾਨੀ ਕਿਉਂ ਦਾ ਜਵਾਬ ਮਿਲ ਜਾਂਦਾ ਹੈ, ਉਸ ਨੂੰ ਆਪਣੇ ਹਾਊ ਯਾਨੀ ਕਿਵੇਂ ਆਪਣੇ ਗੋਲਜ਼ ਨੂੰ ਪੂਰਾ ਕਰਨਾ ਹੈ ਦਾ ਜਵਾਬ ਵੀ ਮਿਲ ਜਾਂਦਾ ਹੈ। ਤੇ ਲੋਗੋਥੈਰੇਪੀ ਕਾਫੀ ਹੱਦ ਤੱਕ ਸਾਡਾ ਵਾਈ ਲੱਭਣ ਵਿੱਚ ਕਾਰਗਰ ਸਾਬਤ ਹੁੰਦੀ ਹੈ।
ਅਸੀਂ ਅੱਜ ਤੱਕ ਕੀ ਹਾਸਿਲ ਕੀਤਾ ਹੈ ਤੇ ਅੱਗੇ ਕੀ ਹਾਸਿਲ ਕਰਨਾ ਹੈ ਦੇ ਵਿਚਕਾਰ ਦਾ ਜੋ ਅੰਤਰ ਹੈ, ਉਹੀ ਸਾਡੇ ਤਣਾਅ ਯਾਨੀ ਸਟ੍ਰੈਸ ਦਾ ਕਾਰਨ ਹੈ। ਜਦੋਂ ਅਸੀਂ ਕੁਝ ਹਾਸਿਲ ਕਰਨਾ ਹੋਵੇ ਤਾਂ ਅਸੀਂ ਆਰਾਮਪ੍ਰਸਤ ਤੇ ਸੁਸਤ ਜੀਵਨ ਜਿਉਣਾ ਪਸੰਦ ਨਹੀਂ ਕਰਦੇ, ਬਲਕਿ ਚੁਣੌਤੀਆਂ ਯਾਨੀ ਚੈਲੰਜਸ ਨੂੰ ਸਵੀਕਾਰ ਕਰਦੇ ਹਾਂ। ਜਦੋਂ ਅਸੀਂ ਕੁਝ ਕਰਨ ਦੀ ਪੱਕੀ ਠਾਣ ਲਈਏ ਤਾਂ ਅਸੀਂ ਸੁਸਤੀ ਨੂੰ ਵਗਾਹ ਮਾਰਦੇ ਹਾਂ। ਪਰ ਦੋਸਤੋ, ਇਸ ਦੇ ਉਲਟ ਅੱਜ ਕੱਲ੍ਹ ਦੇ ਲੋਕ ਦੇਖਾ-ਦੇਖੀ ਜ਼ਿਆਦਾ ਕਰਦੇ ਹਨ। ਉਹ ਲੋਕ ਕੀ ਕਰਨਾ ਪਸੰਦ ਹੈ ਦੀ ਥਾਂ ਤੇ ਉਹ ਕਰਦੇ ਹਨ ਜੋ ਉਹਨਾਂ ਨੂੰ ਦੱਸਿਆ ਜਾਂਦਾ ਹੈ। ਮਨਪਸੰਦ ਕੰਮ ਛੱਡ ਕੇ ਉਹ ਉਹੀ ਕਰਦੇ ਹਨ ਜੋ ਦੂਜੇ ਕਰ ਰਹੇ ਹੋਣ। ਲੋਕ ਜਿਸ ਕੰਮ ਵਿੱਚ ਚੰਗੇ ਹਨ, ਉਸ ਕੰਮ ਨੂੰ ਛੱਡ ਕੇ ਕਿਸੇ ਹੋਰ ਨੂੰ ਦੇਖ ਕੇ, ਜਿਸ ਵਿੱਚ ਕੋਈ ਦੂਸਰਾ ਕਾਮਯਾਬ ਹੋਇਆ ਹੋਵੇ, ਉਹ ਕੰਮ ਕਰਕੇ ਆਪਣੇ ਮਨ ਦੇ ਖਿਲਾਫ ਜਾ ਕੇ ਆਰਥਿਕ ਆਜ਼ਾਦੀ ਹਾਸਲ ਕਰਨਾ ਚਾਹੁੰਦੇ ਹਨ। ਉਹ ਆਪਣਾ ਮਨ ਮਾਰ ਕੇ ਨਾਪਸੰਦ ਕੰਮ ਕਰਦੇ-ਕਰਦੇ ਕਈ ਵਾਰ ਆਪਣੇ ਅੰਦਰੂਨੀ ਸੰਘਰਸ਼ ਦੇ ਉਸ ਲੈਵਲ ਤੇ ਪਹੁੰਚ ਜਾਂਦੇ ਹਨ ਕਿ ਉਹਨਾਂ ਦੇ ਮਨ ਵਿੱਚ ਆਤਮ ਹੱਤਿਆ ਦੇ ਵਿਚਾਰ ਆਉਣ ਲੱਗਦੇ ਹਨ। ਸੰਡੇ ਨਿਊਰੋਸਿਸ ਵੀ ਇਸੇ ਟਾਈਪ ਦਾ ਹੈ। ਐਤਵਾਰ ਜਾਂ ਛੁੱਟੀ ਦੇ ਦਿਨ ਲੋਕਾਂ ਕੋਲ ਕੰਮ ਨਾ ਹੋਣ ਕਾਰਨ ਉਹਨਾਂ ਨੂੰ ਸਵੇਰੇ ਉੱਠਣ ਦਾ ਕੋਈ ਉਦੇਸ਼ ਨਹੀਂ ਮਿਲਦਾ। ਉਹ ਆਪਣੇ ਅੰਦਰ ਇੱਕ ਖਾਲੀਪਨ ਮਹਿਸੂਸ ਕਰਦੇ ਹਨ। ਉਹਨਾਂ ਨੂੰ ਇਸ ਗੱਲ ਦਾ ਜਵਾਬ ਲੱਭਣਾ ਪੈਂਦਾ ਹੈ ਕਿ ਉਹ ਉੱਠ ਕੇ ਕੀ ਕਰਨਗੇ। ਨਾਲ ਹੀ ਉਹ ਜਾਣਨਾ ਚਾਹੁੰਦੇ ਹਨ ਕਿ ਉਹ ਅੱਜ ਦਾ ਦਿਨ ਖੁਸ਼ੀ ਨਾਲ ਕਿਵੇਂ ਬਿਤਾਉਣਗੇ। ਇਹ ਲੋਕ ਅਸਲ ਵਿੱਚ ikigai ਤਲਾਸ਼ ਰਹੇ ਹੁੰਦੇ ਹਨ। ਲੋਗੋਥੈਰੇਪੀ ਦੇ ਹਿਸਾਬ ਨਾਲ ਜਦੋਂ ਕਿਸੇ ਨੂੰ ਆਪਣਾ ਜੀਣ ਦਾ ਉਦੇਸ਼ ਮਿਲ ਜਾਵੇ ਤਾਂ ਉਹ ਆਪਣੀ ਹੋਂਦ ਦੀ ਲੜਾਈ ਜਿੱਤ ਲੈਂਦਾ ਹੈ। ਆਪਣੇ ਉਦੇਸ਼ ਨੂੰ ਕਰਮ ਵਿੱਚ ਬਦਲ ਕੇ ਇੱਕ ਵੱਖਰੀ ਹੀ ਸੰਤੁਸ਼ਟੀ ਮਿਲਦੀ ਹੈ। ਦੋਸਤੋ, ਜਿਸ ਦਹਾਕੇ ਵਿੱਚ ਲੋਗੋਥੈਰੇਪੀ ਦੀ ਖੋਜ ਹੋਈ, ਉਸੇ ਦਹਾਕੇ ਵਿੱਚ ਕੁਝ ਸਾਲ ਪਹਿਲਾਂ ਜਾਪਾਨ ਵਿੱਚ ਸ਼ੋਮਾ ਮੋਰੀਤਾ ਨੇ ਵੀ ਜੀਵਨ ਉਦੇਸ਼ ਨੂੰ ਆਧਾਰ ਬਣਾ ਕੇ ਇੱਕ ਥੈਰੇਪੀ ਦਾ ਵਿਕਾਸ ਕੀਤਾ ਸੀ। ਇਸ ਦੀ ਵਰਤੋਂ ਨਿਊਰੋਸਿਸ, ਆਬਸੈਸਿਵ ਡਿਸਆਰਡਰ OCD ਅਤੇ ਸਰਜਰੀ ਤੋਂ ਬਾਅਦ ਹੋਣ ਵਾਲੀ ਨਿਰਾਸ਼ਾ ਨਾਲ ਲੜਨ ਲਈ ਹੁੰਦੀ ਹੈ। ਇੱਕ ਮਨੋਰੋਗ ਮਾਹਿਰ ਹੋਣ ਦੇ ਨਾਲ-ਨਾਲ ਸ਼ੋਮਾ ਮੋਰੀਤਾ ਜੈਨ ਬੋਧੀ ਵੀ ਸਨ। ਉਹਨਾਂ ਦੇ ਇਲਾਜ ਦੇ ਤਰੀਕੇ ਜਾਪਾਨ ਵਿੱਚ ਇੱਕ ਅਨੋਖੀ ਅਧਿਆਤਮਕ ਛਾਪ ਛੱਡਦੇ ਹਨ। ਪੱਛਮ ਦੇ ਵਧੇਰੇ ਮਾਨਸਿਕ ਇਲਾਜਾਂ ਵਿੱਚ ਇਨਸਾਨੀ ਭਾਵਨਾਵਾਂ ਤੇ ਕੰਮ ਕੀਤਾ ਜਾਂਦਾ ਹੈ। ਉਹਨਾਂ ਨੂੰ ਆਪਣੀਆਂ ਭਾਵਨਾਵਾਂ ਤੇ ਕਾਬੂ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ, ਪਰ ਮੋਰੀਤਾ ਥੈਰੇਪੀ ਵਿੱਚ ਭਾਵਨਾਵਾਂ ਨੂੰ ਸਵੀਕਾਰ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਮੋਰੀਤਾ ਥੈਰੇਪੀ ਵਿੱਚ ਆਪਣੀਆਂ ਭਾਵਨਾਵਾਂ ਨੂੰ ਸਵੀਕਾਰ ਕਰਨ ਦੇ ਨਾਲ-ਨਾਲ ਨਵੀਆਂ ਭਾਵਨਾਵਾਂ ਦਾ ਨਿਰਮਾਣ ਕਰਨ ਦੀ ਕਲਾ ਵੀ ਸਿਖਾਈ ਜਾਂਦੀ ਹੈ। ਮੋਰੀਤਾ ਥੈਰੇਪੀ ਵਿੱਚ ਕਿਸੇ ਵੀ ਭਾਵਨਾ ਨੂੰ ਨਜ਼ਰਅੰਦਾਜ਼ ਕਰਨ ਦੀ ਸਲਾਹ ਨਹੀਂ ਦਿੱਤੀ ਜਾਂਦੀ, ਸਗੋਂ ਇੱਛਾਵਾਂ, ਲਾਲਸਾਵਾਂ, ਡਰ, ਨਿਰਾਸ਼ਾ ਅਤੇ ਚਿੰਤਾ ਦੀਆਂ ਸਾਰੀਆਂ ਭਾਵਨਾਵਾਂ ਨੂੰ ਸਵੀਕਾਰ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। Morita Therapy and the True Nature of Anxiety Based Disorder ਨਾਂ ਦੀ ਕਿਤਾਬ ਵਿੱਚ ਮੋਰੀਤਾ ਲਿਖਦੇ ਹਨ, ਤੁਹਾਨੂੰ ਭਾਵਨਾਵਾਂ ਦੇ ਬਾਰੇ ਵਿੱਚ ਅਮੀਰ ਹੋਣਾ ਚਾਹੀਦਾ ਹੈ। ਮੋਰੀਤਾ ਨੈਗੇਟਿਵ ਇਮੋਸ਼ਨਸ ਦਾ ਤਿਆਗ ਕਰਨ ਬਾਰੇ ਇੱਕ ਗੱਲ ਦੱਸਦੇ ਹਨ ਕਿ ਜਿਵੇਂ ਕਿਸੇ ਗਧੇ ਨੂੰ ਇੱਕ ਖੰਭੇ ਨਾਲ ਬੰਨ੍ਹ ਦਿੱਤਾ ਜਾਵੇ ਤਾਂ ਉਹ ਆਪਣੇ ਆਪ ਨੂੰ ਛੁਡਾਉਣ ਦੀ ਅਸਫਲ ਕੋਸ਼ਿਸ਼ ਕਰਦਾ ਹੈ। ਉਸ ਕੋਸ਼ਿਸ਼ ਵਿੱਚ ਉਹ ਖੋਤਾ ਖੰਭੇ ਦੇ ਦੁਆਲੇ ਹੀ ਘੁੰਮਦਾ ਹੈ, ਪਰ ਉਸ ਨੂੰ ਲੱਗਦਾ ਹੈ ਜਿਵੇਂ ਉਸਨੇ ਬੜੀ ਲੰਬੀ ਯਾਤਰਾ ਕੀਤੀ ਹੋਵੇ। ਉਹ ਜਿੰਨੀ ਕੋਸ਼ਿਸ਼ ਕਰਦਾ ਹੈ, ਓਨਾ ਹੀ ਘੁੰਮ-ਘੁੰਮ ਕੇ ਰੱਸੀ ਖੰਭੇ ਦੇ ਦੁਆਲੇ ਹੋਰ ਜ਼ਿਆਦਾ ਲਪੇਟ ਲੈਂਦਾ ਹੈ ਤੇ ਹੋਰ ਬੱਝਦਾ ਜਾਂਦਾ ਹੈ। ਇਨਸਾਨਾਂ ਨਾਲ ਵੀ ਅਜਿਹਾ ਹੀ ਹੁੰਦਾ ਹੈ।
ਉਹ ਜਿੰਨੀ ਕੋਸ਼ਿਸ਼ ਕਰਦੇ ਹਨ, ਓਨਾ ਹੀ ਉਸ ਖੰਭੇ ਨਾਲ ਵੱਜਦੇ ਜਾਂਦੇ ਹਨ। ਇਸੇ ਤਰ੍ਹਾਂ ਜਿੰਨਾ ਕੋਈ ਆਪਣੇ ਸਣਕ ਭਰੇ ਵਿਚਾਰਾਂ ਤੋਂ ਦੂਰ ਜਾਣ ਦੀ ਕੋਸ਼ਿਸ਼ ਕਰਦਾ ਹੈ, ਓਨਾ ਹੀ ਉਹਨਾਂ ਵਿਚਾਰਾਂ ਨਾਲ ਹੋਰ ਬੱਝਦਾ ਚਲਾ ਜਾਂਦਾ ਹੈ। ਮੋਰੀਤਾ ਥੈਰੇਪੀ ਦੇ ਮੂਲ ਸਿਧਾਂਤ ਇਸ ਤਰ੍ਹਾਂ ਹਨ। ਆਪਣੀਆਂ ਭਾਵਨਾਵਾਂ ਨੂੰ ਸਵੀਕਾਰ ਕਰੋ। ਜਦੋਂ ਤੁਹਾਨੂੰ ਸਣਕ ਭਰੇ ਵਿਚਾਰ ਆ ਰਹੇ ਹੋਣ ਤਾਂ ਉਹਨਾਂ ਨੂੰ ਰੋਕਣ ਜਾਂ ਉਹਨਾਂ ਤੋਂ ਦੌੜਨ ਦੀ ਕੋਸ਼ਿਸ਼ ਨਾ ਕਰੋ। ਇੱਦਾਂ ਉਹ ਵਿਚਾਰ ਹੋਰ ਡੂੰਘੇ ਹੁੰਦੇ ਚਲੇ ਜਾਣਗੇ। ਜੋ ਕਰ ਰਹੇ ਹੋ, ਉਹੀ ਕਰੋ। ਆਪਣਾ ਧਿਆਨ ਵਰਤਮਾਨ ਤੇ ਕੇਂਦਰਿਤ ਕਰੋ। ਜੇਕਰ ਕਿਸੇ ਸਿਚੁਏਸ਼ਨ ਨੂੰ ਸਵੀਕਾਰ ਕਰਨ ਵਿੱਚ ਤਕਲੀਫ ਹੋ ਰਹੀ ਹੋਵੇ ਤਾਂ ਉਸ ਤਕਲੀਫ ਤੇ ਧਿਆਨ ਕੇਂਦਰਿਤ ਕਰੋ। ਉਸ ਲਈ ਕਿਸੇ ਤਰ੍ਹਾਂ ਦੇ ਬੌਧਿਕ ਜਾਂ ਕਾਲਪਨਿਕ ਬਹਾਨੇ ਨਾ ਤਲਾਸ਼ੋ। ਆਪਣੇ ਜੀਵਨ ਉਦੇਸ਼ ਦੀ ਭਾਲ ਕਰੋ। ਅਸੀਂ ਆਪਣੀਆਂ ਭਾਵਨਾਵਾਂ ਤੇ ਚਾਹੇ ਕਾਬੂ ਨਾ ਕਰ ਸਕੀਏ, ਪਰ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਤੇ ਜ਼ਰੂਰ ਕਾਬਜ਼ ਹੋ ਸਕਦੇ ਹਾਂ। ਇਸ ਲਈ ਸਾਡੇ ਕੋਲ ਜੀਵਨ ਦਾ ਸਪਸ਼ਟ ਉਦੇਸ਼ ਹੋਣਾ ਚਾਹੀਦਾ ਹੈ। ਹੁਣ ਮੈਨੂੰ ਕੀ ਕਰਨਾ ਚਾਹੀਦਾ ਹੈ, ਹੁਣ ਮੈਂ ਕੀ ਕਰਾਂ ਵਰਗੇ ਸਵਾਲਾਂ ਦੇ ਜਵਾਬ ਸਾਨੂੰ ਆਪਣੇ ਅੰਦਰ ਹੀ ਮਿਲਦੇ ਹਨ। ਬਸ ਉਹਨਾਂ ਨੂੰ ਟੋਲਣ ਤੇ ਆਪਣੇ ikigai ਦੀ ਤਲਾਸ਼ ਕਰਨ ਲਈ ਤਿਆਰ ਰਹਿਣਾ ਚਾਹੀਦਾ ਹੈ। ਆਓ ਹੁਣ ਇਸ ਥੈਰੇਪੀ ਦੇ ਚਾਰ ਪੜਾਵਾਂ ਦੀ ਗੱਲ ਕਰਦੇ ਹਾਂ, ਜੋ ਤਕਰੀਬਨ 15 ਤੋਂ 21 ਦਿਨਾਂ ਤੱਕ ਚੱਲਦੇ ਹਨ। ਪਹਿਲੇ ਪੜਾਅ ਵਿੱਚ ਮਰੀਜ਼ ਨੂੰ ਇੱਕ ਅਲੱਗ ਕਮਰੇ ਵਿੱਚ ਆਰਾਮ ਕਰਨ ਲਈ ਭੇਜਿਆ ਜਾਂਦਾ ਹੈ। ਉਸ ਦਾ ਬਾਹਰੀ ਦੁਨੀਆ, ਟੀਵੀ, ਕਿਤਾਬਾਂ, ਦੋਸਤਾਂ ਆਦਿ ਤੋਂ ਸੰਪਰਕ ਤੋੜ ਦਿੱਤਾ ਜਾਂਦਾ ਹੈ। ਮਰੀਜ਼ ਵਧੇਰੇ ਸਮਾਂ ਸੌਂ ਕੇ ਗੁਜ਼ਾਰਦਾ ਹੈ। ਇਹ ਸਰੀਰ ਅਤੇ ਮਨ ਨੂੰ ਸ਼ਾਂਤ ਕਰਨ ਦਾ ਪ੍ਰਯੋਗ ਹੈ। ਇਹਨਾਂ 7 ਦਿਨਾਂ ਵਿੱਚ ਕੁਝ ਵੀ ਨਾ ਕਰਨ ਕਰਕੇ ਮਰੀਜ਼ ਪਰੇਸ਼ਾਨ ਹੋ ਜਾਂਦਾ ਹੈ। ਜਦੋਂ ਉਹ ਕੁਝ ਕਰਨ ਲਈ ਉਤਾਵਲਾ ਹੋ ਜਾਵੇ ਤਾਂ ਅਗਲੇ ਪੜਾਅ ਦੇ ਇਲਾਜ ਲਈ ਭੇਜ ਦਿੱਤਾ ਜਾਂਦਾ ਹੈ। ਦੂਸਰੇ ਪੜਾਅ ਤੇ ਪੇਸ਼ੈਂਟ ਸ਼ਾਂਤ ਮਾਹੌਲ ਵਿੱਚ ਰਹਿੰਦਾ ਹੈ ਅਤੇ ਹਲਕੀ-ਫੁਲਕੀ ਕਸਰਤ ਕਰਦਾ ਹੈ। ਉਸ ਨੂੰ ਆਪਣੇ ਵਿਚਾਰਾਂ ਤੇ ਭਾਵਨਾਵਾਂ ਨੂੰ ਡਾਇਰੀ ਵਿੱਚ ਲਿਖਣ ਲਈ ਕਿਹਾ ਜਾਂਦਾ ਹੈ। ਮਰੀਜ਼ ਇੱਕ ਹਫ਼ਤੇ ਦੀ ਇਕੱਲਤਾ ਬਿਤਾਉਣ ਤੋਂ ਬਾਅਦ ਬਾਹਰ ਨਿਕਲਦਾ ਹੈ, ਕੁਦਰਤੀ ਮਾਹੌਲ ਵਿੱਚ ਟਹਿਲਦਾ ਹੈ ਤੇ ਉਹ ਬਾਗਬਾਨੀ, ਡਰਾਇੰਗ, ਪੇਂਟਿੰਗ ਵਰਗੇ ਹਲਕੇ-ਫੁਲਕੇ ਕੰਮ ਕਰਦਾ ਹੈ। ਇਸ ਪੜਾਅ ਨੂੰ ਲਗਭਗ ਸਾਰੇ ਮਰੀਜ਼ ਇੰਜੋਏ ਕਰਦੇ ਹਨ। ਇਸ ਤੋਂ ਅਗਲਾ ਪੜਾਅ ਥੋੜ੍ਹਾ ਮੁਸ਼ਕਿਲ ਹੁੰਦਾ ਹੈ। ਇਸ ਦੌਰਾਨ ਮਰੀਜ਼ ਨੂੰ ਸਰੀਰਕ ਗਤੀਵਿਧੀਆਂ ਵਾਲੇ ਕੰਮ ਦਿੱਤੇ ਜਾਂਦੇ ਹਨ। ਸਰੀਰਕ ਗਤੀਵਿਧੀਆਂ ਵਾਲੇ ਕੰਮ ਦਿੱਤੇ ਜਾਂਦੇ ਹਨ। ਇਸ ਵਿੱਚ ਮਰੀਜ਼ ਨੂੰ ਪਹਾੜ ਤੇ ਚੜ੍ਹਨਾ ਤੇ ਰੁੱਖ ਵੱਢਣ ਵਰਗੇ ਕੰਮ ਦਿੱਤੇ ਜਾਂਦੇ ਹਨ। ਇਸ ਪੜਾਅ ਤੇ ਮਰੀਜ਼ ਆਪਣੇ ਸੰਪਰਕ ਵਿੱਚ ਆਉਣ ਵਾਲੇ ਲੋਕਾਂ ਨਾਲ ਸਿਰਫ ਕੰਮ ਦੇ ਬਾਰੇ ਗੱਲਬਾਤ ਕਰ ਸਕਦਾ ਹੈ। ਚੌਥੇ ਪੜਾਅ ਤੇ ਮਰੀਜ਼ ਹਸਪੀਟਲ ਛੱਡ ਦਿੰਦਾ ਹੈ ਅਤੇ ਉਸ ਨੂੰ ਫਿਰ ਤੋਂ ਸਮਾਜ ਵਿੱਚ ਪ੍ਰਵੇਸ਼ ਕਰਵਾਇਆ ਜਾਂਦਾ ਹੈ। ਇਸ ਦੇ ਬਾਅਦ ਵੀ ਮਰੀਜ਼ ਥੈਰੇਪੀ ਦੌਰਾਨ ਸਿੱਖ ਧਿਆਨ ਅਤੇ ਕਲਾ ਦੀ ਵਰਤੋਂ ਕਰਦਾ ਹੈ। ਇਸ ਪ੍ਰਕਿਰਿਆ ਦਾ ਇੱਕ ਹੀ ਮਕਸਦ ਹੁੰਦਾ ਹੈ, ਦੁਨੀਆ ਨੂੰ ਇੱਕ ਨਵਾਂ ਤੇ ਵਿਕਸਿਤ ਇਨਸਾਨ ਦੇਣਾ, ਜਿਸ ਕੋਲ ਜੀਣ ਦਾ ਕੋਈ ਮਕਸਦ ਹੈ। ਅਜਿਹਾ ਇਨਸਾਨ ਜੋ ਕਿਸੇ ਵੀ ਸੋਸ਼ਲ ਜਾਂ ਮੈਂਟਲ ਪ੍ਰੈਸ਼ਰ ਤੋਂ ਬਿਨਾਂ ਆਪਣੇ ਕਿਸੇ ਪਰਪਸ ਤੋਂ ਮੋਟੀਵੇਟ ਹੋ ਕੇ ਕੰਮ ਕਰਦਾ ਹੈ। ਦੋਸਤੋ, ਲੋਗੋਥੈਰੇਪੀ ਤੇ ਮੋਰੀਤਾ ਥੈਰੇਪੀ ਤੁਸੀਂ ਆਪਣੇ ਅਨੁਭਵ ਦੇ ਨਾਲ ਹਾਸਿਲ ਕਰ ਸਕਦੇ ਹੋ। ਇਸ ਲਈ ਕਿਸੇ ਨਿਗਰਾਨ ਜਾਂ ਕਿਸੇ ਅਧਿਆਤਮਕ ਕੈਂਪ ਦੀ ਲੋੜ ਨਹੀਂ। ikigai ਤੁਹਾਡੀ ਹੋਂਦ ਦੀ ਲੜਾਈ ਹੈ। ਜੇਕਰ ਇੱਕ ਵਾਰ ਤੁਸੀਂ ਇਹ ਲੜਾਈ ਜਿੱਤੀ ਤੇ ਤੁਹਾਡਾ ikigai ਪੱਕਾ ਹੋ ਗਿਆ, ਤਾਂ ਸਿਰਫ ਦਲੇਰੀ ਨਾਲ ਇਸ ਰਾਹ ਤੇ ਚੱਲਣ ਦੀ ਲੋੜ ਹੁੰਦੀ ਹੈ। ਇਸ ਰਸਤੇ ਤੇ ਚੱਲਣ ਲਈ ਕੰਮ ਆਉਣ ਵਾਲੇ ਬੇਸਿਕ ਸੋਰਸਿਸ ਦੀ ਜਾਣਕਾਰੀ ਤੇ ਅਸੀਂ ਅੱਗੇ ਚੱਲ ਕੇ ਗੱਲ ਕਰਾਂਗੇ। ਤੁਸੀਂ ਜਿਸ ਕੰਮ ਨੂੰ ਚੁਣਿਆ ਹੈ, ਉਸ ਬਾਰੇ ਤੁਹਾਡੇ ਮਨ ਵਿੱਚ ਭਰੋਸਾ ਹੋਵੇ ਤੁਹਾਡੀ ਖੁਰਾਕ ਸਹੀ ਹੋਵੇ, ਤੁਸੀਂ ਭਾਵੇਂ ਥੋੜ੍ਹੀ ਹੀ ਸਹੀ ਪਰ ਹਰ ਰੋਜ਼ ਕਸਰਤ ਕਰਦੇ ਹੋਵੋ, ਔਖੇ ਤੋਂ ਔਖੇ ਹਾਲਾਤ ਵਿੱਚ ਵੀ ਹਾਰ ਨਾ ਮੰਨ ਕੇ ਉਸ ਦਾ ਸਾਹਮਣਾ ਕਰਨ ਦੀ ਤਿਆਰੀ ਵਿੱਚ ਹੋਵੋ, ਤਾਂ ਤੁਹਾਡੇ ਲਈ ਦੁਨੀਆ ਨੂੰ ਬਦਲਣ ਅਤੇ ਵਿਕਾਸ ਕਰਨ ਦੇ ਕਈ ਮੌਕੇ ਹੁੰਦੇ ਹਨ ਜੋ ਤੁਹਾਨੂੰ ਆਪਣੇ ਮਕਸਦ ਜਾਂ ਮਿੱਥੇ ਹੋਏ ਟੀਚੇ ਤੱਕ ਲੈ ਜਾਂਦੇ ਹਨ। ਹੁਣ ਤੁਸੀਂ ਦੱਸੋ ਕਿ ਤੁਹਾਨੂੰ ਜੋ ਵੀ ਕੰਮ ਕਰਨ ਦੀ ਪ੍ਰੇਰਨਾ ਮਿਲਦੀ ਹੈ, ਕੀ ਤੁਸੀਂ ਖੁਦ ਨੂੰ ਉਸ ਕੰਮ ਵਿੱਚ ਪੂਰੀ ਤਰ੍ਹਾਂ ਝੋਕਣ ਲਈ ਤਿਆਰ ਹੋ?